ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਤੇ ਜਨਵਰੀ ਮਹੀਨੇ ਦੇ ਵਿੱਚ ਜੋ ਸੰਦੀਪ ਬਾਈ ਦੀ ਮੇਜਰ ਲੀਗ ਆ, ਉਹ ਸੀਜ਼ਨ ਸਟਾਰਟ ਹੋਣ ਜਾ ਰਿਹਾ ਤੇ ਮੈਂ ਵੀ ਖੇਡੂੰ ਸਾਰੇ ਮੈਚ ਤੇ ਹੋਰ ਵੀ ਜਿਹੜੇ ਪਲੇਅਰ ਬਾਹਰ ਖੇਡਣ ਗਏ ਹੋਏ ਤੇ ਸਾਰਾ ਸੀਜ਼ਨ ਸਮਾਪਤ ਕਰਕੇ ਇਸ ਸਾਲ ਪਹੁੰਚ ਰਹੇ ਹਨ ਸਾਰੇ ਨਾਮੀ ਪਲੇਅਰ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਰੇ ਮੇਜਰ ਲੀਗ ਦੇ ਸਾਥ ਦਿਓ ਤੇ ਦੇਖਿਓ, ਇਸ ਸਾਲ ਅੱਗੇ ਨਾਲੋਂ ਵੀ ਤਕੜੇ ਮੈਚ ਹੋਣ।
ਹਾਂ ਤਾਂ ਦੋਸਤੋ, ਆਪਣੀ ਸਭ ਦੀ ਜਿਹੜੀ favourite Major League Kabaddi federation ਹੈ, ਉਹਦੇ ਮੈਚ ਜਨਵਰੀ ਮਹੀਨੇ ਦੇ ਵਿੱਚ ਸ਼ੁਰੂ ਹੋ ਜਾਣਗੇ ਅਤੇ ਸਾਰੀਆਂ ਹੀ ਟੀਮਾਂ ਅਤੇ ਸਾਰੇ ਹੀ ਵੱਡੇ ਵੱਡੇ ਪਲੇਅਰ ਆਪਾਂ ਸਾਰਿਆਂ ਨੂੰ ਖੇਡਦੇ ਦਿਸਣਗੇ ਅਤੇ ਬਹੁਤ ਸਾਰੇ ਖਿਡਾਰੀ ਜਿਹੜੇ ਬਾਹਰ ਗਏ ਹੋਏ ਨੇ, ਉਹ ਵੀ ਪੰਜਾਬ ਦੇ ਵਿੱਚ ਆ ਕੇ ਪੰਜਾਬ ਦਾ ਸੀਜ਼ਨ Major League Kabaddi federation ਦੇ ਵਿੱਚ ਖੇਡਣਗੇ ਅਤੇ ਸੁਲਤਾਨ ਵਰਗੇ, ਲੁੱਦਰ ਵਰਗੇ ਅਤੇ ਹੋਰ ਬੰਟੀ ਟਿੱਬਿਆ ਵਰਗੇ ਜਿਹੜੇ ਵੀ ਪਲੇਅਰ ਨੇ, ਉਹ ਸਾਰੇ ਖੇਡਦੇ ਆਪਾਂ ਨੂੰ ਦਿਸਣਗੇ। ਅਤੇ ਨਵੀਆਂ ਟੀਮਾਂ ਵੀ ਦੋਸਤੋ ਐਡ ਜਿਹੜੀਆਂ ਹੋ ਰਹੀਆਂ ਨੇ, ਜਨਵਰੀ ਮਹੀਨੇ ਦੇ ਵਿੱਚ ਇਹ ਜਿਹੜੇ ਮੈਚ ਸ਼ੁਰੂ ਹੋ ਜਾਣਗੇ। ਤਾਂ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸੋ। ਧੰਨਵਾਦ।